ਭਾਜੀ, ਮੇਰਾ ਨਾਮ ਓਂਕਾਰ ਸਿੰਘ ਪਠਾਨੀਆ, ਸਨ ਆਫ ਬਲਵੀਰ ਸਿੰਘ ਪਠਾਨੀਆ, ਪਿੰਡ ਦਾ ਨਾਮ ਸਰ ਲਮੀਨ ਕਰਾਲ। ਔਰ ਇਹ ਬੋਰ ਹੈ ਸਰ ਜੋ ਇਹ ਉੱਨੀ ਸੌ ਅੱਸੀ ਵਿੱਚ ਸਾਡੇ ਦਾਦਾ ਜੀ ਨੇ ਲਗਵਾਇਆ ਸੀ, ਜਿਹੜਾ ਅਸੀਂ ਆ ਸਰ ਯੂਜ਼ ਕਰ ਰਹੇ ਹਾਂ। ਸਾਡੀਆਂ ਚੌਥੀ ਪੀੜ੍ਹੀ ਆ ਗਈ ਹੈ ਇਸ ਨੂੰ ਯੂਜ਼ ਕਰ ਰਹੀ ਹੈ ਜਿਹੜੀ।
ਕੀ ਕਾਰਨ ਮੰਨਦੇ ਪਾਣੀ ਜਿਹੜਾ ਆਪਣੇ ਆਪ ਨਿਕਲ ਆਉਂਦਾ ਜੀ?
ਸਰ, ਇਹ ਇਲਾਕਾ ਸਾਡਾ ਸੰਭ ਸਲਾਬ ਦਾ ਇਲਾਕਾ, ਇੱਥੇ ਦਸ ਗਿਆਰਾਂ ਫੁੱਟ ਤੇ ਸਰ ਪਾਣੀ ਆ ਜੋ ਆ ਜਾਂਦਾ, ਔਰ ਤੀਹ ਫੁੱਟ ਤੇ ਹੀ ਫਿਲਟਰ ਪਾ ਦਿੰਦੇ ਆ ਔਰ ਪਾਣੀ ਕਾਫੀ ਉੱਤੇ ਆ ਸਰ ਇਹਦਾ, ਇਸ ਲਈ ਇਸ ਜ਼ਮੀਨ ਚੋਂ ਪਾਣੀ ਆ ਰਿਹਾ ਔਰ ਬੋਰ ਲੱਗੇ ਤੁਹਾਡੇ ਸਾਹਮਣੇ।
ਕਿੰਨੇ ਫੁੱਟ ਦੇ ਪਾਣੀ ਮਿਲ ਜਾਂਦਾ?
ਪਾਣੀ ਸਰ ਗਿਆਰਾਂ ਫੁੱਟ ਤੇ ਪਾਣੀ ਆ, ਅੱਗੇ ਫਿਲਟਰ ਤੀਹ ਫੁੱਟ ਤੇ, ਅੱਗੇ ਕਿਸਾਨ ਦੀ ਮਰਜ਼ੀ ਹੈ ਚਾਲੀ ਫੁੱਟ ਤੋਂ ਲੈਣਾ, ਪੰਜਾਹ ਫੁੱਟ ਤੋਂ ਲੈਣਾ, ਸੱਠ ਫੁੱਟ, ਜਿੱਥੇ ਉਹਨੂੰ ਵਧੀਆ ਮੰਡ ਮਿਲ ਜਾਂਦਾ ਉੱਥੋਂ।
ਖਾਸ ਕਿਹੜੀਆਂ ਫਸਲਾਂ ਚੱਲਦੀਆਂ?
ਇੱਥੇ ਸਰ ਪਪਰਲ ਬਹੁਤ ਵਧੀਆ ਹੁੰਦਾ, ਕਿਉਂਕਿ ਪਪਰਲ ਨੂੰ ਸਲਾਬ ਚਾਹੀਦੀ ਹੁੰਦੀ ਹੈ। ਪਪਰਲ ਨੂੰ ਤੁਸੀਂ ਨਾ ਇੱਕ ਡਾਹਣੀ ਵੀ ਲਾ ਦੋਗੇ, ਪਪਰਲ ਹੋ ਜਾਏਗਾ ਇਲਾਕੇ 'ਚ। ਪਪਰਲ ਆ, ਝੋਨਾ ਆ, ਬਰਸਨ ਆ, ਆਪਣਾ ਕਮਾਦ ਦਾ। ਬਾਕੀ ਕਮਾਦ ਤੇ ਸਰ ਅਸੀਂ ਰੇਤ ਪਾ ਕੇ ਜ਼ਮੀਨਾਂ ਵਿੱਚ ਫਿਰ ਤਿਆਰ ਕਰੀਦਾ ਔਰ ਕਮਾਦ ਬਹੁਤ ਵਧੀਆ ਹੁੰਦਾ, ਪੀਕ ਤੇ ਕਮਾਦ ਹੁੰਦਾ ਇੱਥੇ।
ਕਿੰਨੇ ਕੁ ਏਕੜ ਦਾ ਜਿਹੜਾ ਰਕਬਾ ਵਾ ਇਸ ਪਾਣੀ ਦੇ ਨਾਲ ਚੱਲਦਾ ਹੈਗਾ?
ਇਸ ਬੋਰ ਨਾਲ ਸਰ ਅਸੀਂ ਵੀਹ ਪੱਚੀ ਕਿੱਲੇ ਆ ਜੋ ਅਸੀਂ ਸਿੰਚਾਈ ਕਰਦੇ ਹਾਂ। ਵੀਹ ਪੱਚੀ ਕਿੱਲੇ ਅਸੀਂ ਸਿੰਚਾਈ ਆਰਾਮ ਨਾਲ ਇਸ ਬੋਰ ਨਾਲ ਕਰ ਲਈ।
ਹੋਰ ਵੀ ਕਿਸਾਨ ਵਰਤਦੇ ਆ ਪਾਣੀ?
ਹਾਂਜੀ, ਵੀਹ ਪੱਚੀ ਕਿੱਲੇ ਮੇਰੀ ਨਹੀਂ ਹੈ, ਹੋਰ ਮੇਰੇ ਆਸ ਪੜੋਸ ਦੀ ਆ। ਇੱਕ ਵਾਰ
ਦੇਖਿਆ ਜਿੱਦਾਂ ਲਗਾਤਾਰ ਪਾਣੀ ਨਿਕਲ ਰਿਹਾ, ਕਿੱਧਰ ਨੂੰ ਜਾਂਦਾ ਫਿਰ? ਜਿਸ ਦੇ ਖੇਤੀ ਲਈ ਯੂਜ਼ ਨਹੀਂ ਕਰਦੇ ਤੇ ਫਿਰ ਕਿੱਧਰ?
ਇਹ ਸਰ ਸੱਤਰ ਕੁ ਮੀਟਰ ਦੇ ਨਾਲ ਨਹਿਰ ਆ, ਇਹ ਆਊਟਲੈਟ ਜਿੰਨੀ ਪਾਣੀ ਦੀ ਆ ਸਾਰੀ ਉੱਚ ਜਾਂਦੀ ਹੈ, ਵੇਸਟੇਜ ਸਾਰੀ ਉੱਚ ਜਾਂਦੀ।
ਹੋਰ ਵੀ ਲਾਗੇ ਛਾਗੇ ਬੋਰ ਹੈਗੇ ਇਦਾਂ ਦੇ?
ਹਾਂਜੀ ਸਰ, ਹੁਣ ਕਰਵਾਇਆ ਲੇਟੈਸਟ ਤਿੰਨ ਚਾਰ ਸਾਲ ਹੋ ਗਿਆ, ਆਪਣੇ ਤਿੰਨ ਚਾਰ ਬੋਰ ਹੋਏ ਆ ਆਪਣੇ ਇਲਾਕੇ 'ਚੋਂ।
ਕਿੰਨੇ ਕ ਕਿੰਨੇ ਕੁ ਫੁੱਟ ਤੇ ਉਹ ਬੋਰ ਜਿਹੜੇ ਨਵੇਂ ਲੱਗੇ?
ਉਹ ਸਰ ਸੇਮ ਹੈ।
ਸੇਮ ਹੀ ਆ, ਸੱਠ ਸੱਠ ਫੁੱਟ ਤੇ ਪਾਣੀ ਆ।
ਸੇਮ ਸੇਮ, ਹਾਂਜੀ।
ਤੇ ਹੋਰ ਕੁਦਰਤੀ ਸੋਮੇ ਵੀ ਕਹਿੰਦੇ ਇੱਥੇ ਕੁਝ ਹੈਗੇ ਜਿੱਥੇ ਆਪਣੇ ਆਪ ਪਾਣੀ ਆਉਂਦਾ ਜ਼ਮੀਨ ਦੇ?
ਹਾਂਜੀ ਹਾਂਜੀ ਉਹ ਸਰ ਇਹ ਕੁਦਰਤੀ ਸੋਮੇ ਹੈ, ਲੇਕਿਨ ਹੁਣ ਜਨਤਾ ਨੇ ਕਾਫੀ ਬੰਦ ਕਰਤੇ ਆ। ਰੇਤ ਸਟਵਾ ਕੇ ਪੈਲੀਆਂ ਨੂੰ ਉੱਚਾ ਕਰਕੇ ਕਾਫੀ ਕੋਸ਼ਿਸ਼ ਕੀਤੀ ਆ, ਬਹੁਤ ਜ਼ਿਆਦਾ ਬੰਦ ਹੋਏ, ਲੇਕਿਨ ਫਿਰ ਵੀ ਦੋ ਚਾਰ ਜਿਹੜੇ ਹੈ ਅਜੇ।
ਜੇ ਪਾਣੀ ਦੀ ਗੁਣਵੱਤਾ ਦੀ ਕੀ- ਗੱਲ ਕੀਤੀ ਜਾਏ ਤੇ ਪੀਣ ਲਈ ਵੀ ਵਰਤਿਆ ਜਾਂਦਾ ਪਾਣੀ, ਕਿੱਦਾਂ ਦਾ ਪਾਣੀ ਹੈ?
ਪਾਣੀ ਬਹੁਤ ਵਧੀਆ ਜੀ, ਪੀਐਚ ਲੈਵਲ ਦਾ ਬਹੁਤ ਵਧੀਆ। ਅਕਸਰ ਦੁਨੀਆ ਗਰਮੀ 'ਚ ਇਸ ਪਾਣੀ ਨੂੰ ਯੂਜ਼ ਕਰਦੇ ਆ। ਜਿੰਨੇ ਵੀ ਕਿਸਾਨ ਇੱਥੇ ਕੰਮ ਕਰਦੇ ਆ, ਸਪੈਸ਼ਲ ਇਸ ਪਾਣੀ ਨੂੰ ਪੀਣ ਆਉਂਦੇ ਹੋ। ਬਾਣੀ- ਬਾਕੀ ਇੰਜਨਾਂ ਨਾਲੋਂ, ਮੋਟਰਾਂ ਨਾਲੋਂ ਇਸ ਦਾ ਪਾਣੀ ਸਭ ਤੋਂ ਪੁਰਾਣਾ ਬੋਰ ਹੈ, ਇਹਦਾ ਪਾਣੀ ਬਹੁਤ ਵਧੀਆ।
ਹੋਰ ਲਾਗੇ ਛਾਗੇ ਕਿਹੜੇ ਪਿੰਡ ਹੈ ਜਿਨ੍ਹਾਂ 'ਚ ਇਦਾਂ ਹੀ ਪਾਣੀ ਆਉਂਦਾ ਹੈ, ਬੋਰ ਕਰਵਾਉਣ ਦੀ ਲੋੜ ਉਹ ਮਤਲਬ ਮੋਟਰ ਲਾਉਣ ਦੀ ਲੋੜ ਨਹੀਂ ਪੈਂਦੀ?
ਸਰ, ਇਹ ਦੇਖੋ ਆਪਣਾ ਨਾਲ ਨੰਗਲ ਹੈ, ਕੋਟਲੀ ਹੈ, ਇਸ ਤੋਂ ਇਲਾਵਾ ਸਭ ਇਹ ਬੈਂਸਾਂ ਬੈਂਸਾਂ ਦੀ ਪੰਡੋਰੀ ਉਧਰ ਬਿਆਨਪੁਰ ਵਾਲ ਉਸ ਸਾਈਡ ਵੀ ਦੱਸਦੇ ਆ ਕਿ ਇਹ- ਇਹਦੇ ਨਾਲ ਦੇ ਬੋਰ ਤੁਹਾਨੂੰ ਮਿਲਣਗੇ।
ਹਾਂ। ਇਹ ਕਿੰਨਾ ਕੁ ਏਰੀਆ ਹੋਏਗਾ, ਕਿੰਨੇ ਕੁ ਕਿਲੋਮੀਟਰ ਦਾ ਏਰੀਆ ਹੋਏਗਾ ਜਿੱਥੇ ਕੋਈ ਮੋਟਰ ਨਹੀਂ ਹੈ?
ਇਹ ਸਰ ਸਾਡੇ ਏਰੀਆ 'ਚ ਤੇ ਮੋਟਰ ਨਹੀਂ ਹੈ ਕੋਈ ਵੀ।
ਹਾਂ।
ਇਸ ਏਰੀਏ 'ਚ ਮੋਟਰ ਨਹੀਂ ਹੈ। ਜੇ ਕਿਸੇ ਨੇ ਮਤਲਬ ਆਪਣਾ ਇੰਜਨ ਹੀ ਆ ਰੱਖੇ ਦਾ, ਅਦਰਵਾਈਜ਼ ਇੱਕ ਬੋਰ ਜੇ ਜਿਸ ਮਤਲਬ ਦਸ ਪੰਦਰਾਂ ਦਸ ਪੰਦਰਾਂ ਏਕੜ ਦੇ ਵਿੱਚ ਹੈ, ਉਹ ਸਾਰੀ ਸਿੰਚਾਈ ਉਹੀ ਕਰਨ ਦਾ, ਕਿਉਂਕਿ ਇੱਕ ਵਾਰੀ ਬਾਰਿਸ਼ ਪੈਣ ਦੀ ਦੇਰ ਹੁੰਦੀ ਆ, ਉਸ ਤੋਂ ਬਾਅਦ ਜ਼ਮੀਨ ਜਿਹੜੀ ਸਲਾਬ ਨਹੀਂ ਛੱਡਦੀ, ਇੰਨੀ ਪਾਣੀ ਦੀ ਲੋੜ ਨਹੀਂ ਪੈਂਦੀ। ਇਸ ਲਈ ਸਰ ਲੋਕਾਂ ਨੇ ਇੱਥੇ ਮੋਟਰਾਂ ਵਗੈਰਾ ਨਹੀਂ ਲਗਾਈਆਂ।
ਰੀਜ਼ਨ ਕੀ ਮੰਨਦੇ ਹੋ ਇਹਦਾ? ਨੈਚੁਰਲ ਹੈ ਜਾਂ ਸਾਇੰਟੀਫਿਕ ਹੈ ਜਾਂ ਅਹ, ਮਤਲਬ ਕੁਦਰਤ ਦਾ ਕਰਿਸ਼ਮਾ ਹੋ ਸਕਦਾ ਹੈ?
ਇਹ ਸਰ ਹੁਣ ਕੁਦਰਤ ਦਾ ਕਰਿਸ਼ਮਾ ਹੀ ਹੈ, ਸਾਇੰਟੀਫਿਕ ਵੀ ਹੈ, ਲੇਕਿਨ ਕੁਦਰਤ ਦਾ ਕਰਿਸ਼ਮਾ ਹੀ ਸਮਝਦੇ ਅਸੀਂ ਤੇ।
ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਟਿਊਬਵੈੱਲ ਸਾਡੇ ਕੋਲ ਇਲੈਕਟ੍ਰਿਕ ਟਿਊਬਵੈੱਲ ਵੀ ਆ, ਡੀਜ਼ਲ ਟਿਊਬਵੈੱਲ ਵੀ ਆ, ਇਸ ਦੇ ਨਾਲ ਨਾਲ ਜਿਹੜੇ ਸਾਡੇ ਕੁਛ ਇਲਾਕੇ ਨੇ ਪਠਾਨਕੋਟ ਜ਼ਿਲ੍ਹੇ ਵਿੱਚ ਅਤੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਜਿਹੜੇ ਕਿ ਕਿਸੇ ਵੀ ਡੀਜ਼ਲ ਜਾਂ ਇਲੈਕਟ੍ਰਿਕ ਕਰੰਟ ਤੋਂ ਬਗੈਰ ਹੀ ਚੱਲਦੇ ਆ, ਉਹਨੂੰ ਆਪਾਂ ਕਹਿੰਦੇ ਆ ਆਰਟੀਸੀਅਨ ਐਕੁਆਫੇਅਰ ਵੈੱਲ, ਜਿਹੜੇ ਕਿ ਇੱਕ ਪੋਜ਼ੀਟਿਵ ਪ੍ਰੈਸ਼ਰ ਦੇ ਨਾਲ, ਉਹਨੂੰ ਐਕੁਆਫੇਅਰ ਐਕੁਆਫੇਅਰ ਪੋਜ਼ੀਟਿਵ ਪ੍ਰੈਸ਼ਰ ਉਹਨੂੰ ਕਹਿੰਦੇ ਆ, ਉਹਦੇ ਨਾਲ ਜਿਹੜਾ ਵਾ ਜਿਹੜੀ ਚਾਰਜਿੰਗ ਹੁੰਦੀ ਹੈ, ਰੀਚਾਰਜਿੰਗ ਹੁੰਦੀ ਆ, ਉਹਦੇ ਨਾਲ ਉਹ ਚੱਲਦੇ ਆ। ਉਹਦਾ ਮਤਲਬ ਕਿ ਥੱਲੇ ਜਿਹੜਾ ਵਾ ਜਿਹੜਾ ਐਕੁਆਫੇਅਰ ਲੇਅਰ ਜਿਹੜੀ ਆ, ਉੱਥੇ ਪ੍ਰੈਸ਼ਰ ਕਾਫੀ ਬਣ ਜਾਂਦਾ ਵਾ, ਜਿਹਦੇ ਨਾਲ ਕਿ ਪਾਣੀ ਫਲੋ ਜਿਹੜਾ ਵਾ ਉਹ ਆਟੋਮੈਟਿਕਲੀ ਬਾਹਰ ਨਿਕਲਦਾ ਵਾ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਲੈਕਟ੍ਰੀਕਲ ਕਰੰਟ ਜਿਹੜੀ ਲੋੜ ਨਹੀਂ ਹੁੰਦੀ। ਇਹ ਲਗਾਤਾਰ ਜਿਹੜਾ ਵਾ ਪਿਛਲੇ ਲੰਬੇ ਸਮਾਂ ਤੋਂ ਚੱਲ ਰਿਹਾ ਵਾ। ਇਹ ਜਿਹੜੀ ਜੇ ਆਪਾਂ ਗੱਲ ਕਰੀਏ ਪਠਾਨਕੋਟ ਤੋਂ ਗੱਲ ਕਰੀਏ, ਲੰਮੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮਿਨੀ ਕਲਾਰ ਤੋਂ ਲੈ ਕੇ ਅਪ ਟੂ ਘੱਲੂਘਾਰਾ ਗੁਰਦੁਆਰੇ ਤੱਕ, ਇਹ ਜਿਹੜੀ ਲੇਅਰ ਜਿਹੜੀ ਆ, ਜਿਹੜੀ ਇੱਕ ਪੱਟੀ ਜਿਹੀ ਆ, ਇਹਦੇ ਵਿੱਚ ਕਾਫੀ ਟਿਊਬਵੈੱਲ ਜਿਹੜੇ ਨੇ ਉਹ ਚੱਲਦੇ ਪਏ ਆ, ਜਿੱਥੇ ਕਿ ਫਾਰਮਰ ਇਸ ਨੂੰ ਫਸਲਾਂ ਦੀ ਕਾਸ਼ਤ ਵਾਸਤੇ ਇਹਨੂੰ ਜਿਹੜੀ ਆ ਵਰਤੋਂ ਕਰ ਰਹੇ ਆ। ਇਹਦਾ ਪਾਣੀ ਜਿਹੜਾ ਜੇ ਦੇਖੀਏ ਤਾਂ ਬਹੁਤ ਵਧੀਆ ਵਾ, ਪਰ ਇਹਦਾ ਇਹ ਮਤਲਬ ਨਹੀਂ ਹੁੰਦਾ ਕਿ ਆਪਾਂ ਇਹਨੂੰ ਸਿੱਧਾ ਹੀ ਜਿਹੜਾ ਵਰਤ ਸਕਦੇ। ਫਿਰ ਵੀ ਪ੍ਰੀਕੋਸ਼ਨ ਤੌਰ 'ਤੇ ਜਿਹੜਾ ਵਾ ਜਿਹੜਾ ਇਹਨੂੰ ਜਿਹੜਾ ਵਾ ਫਿਲਟਰ ਜਿਹੜਾ ਵਾ ਉਹ ਕਰ ਲੈਣਾ ਚਾਹੀਦਾ ਵਾ, ਜਿਹੜਾ ਆਰ ਓ ਲਾ ਕੇ ਜਾਂ ਕੋਈ ਵੀ ਲਾ ਕੇ, ਕਿਉਂਕਿ ਇਹ 'ਚ ਬੈਕਟੀਰੀਆ ਵਗੈਰਾ ਹੋ ਸਕਦੇ ਆ, ਇਹਦੇ ਕਰਕੇ ਜਿਹੜਾ ਕੰਮ।
ਇਹ ਜਿਹੜਾ ਇਲਾਕਾ ਹੈਗਾ ਵਾ, ਇਹਦੇ ਵਿੱਚ ਕਿਹੜੀ ਕਿਹੜੀ ਫਸਲਾਂ ਜਿਹੜੀਆਂ ਜ਼ਿਆਦਾ ਹੋ ਸਕਦੀਆਂ ਨੇ ਜਾਂ ਕਿਹੜੀ ਕਿਹੜੀ ਨਹੀਂ ਹੋ ਸਕਦੀਆਂ?
ਇਹ ਇਸ ਇਲਾਕੇ ਦੇ ਵਿੱਚ ਮੁੱਖ ਤੌਰ ਦੇ ਉੱਤੇ ਜਿਹੜੀ ਕਣਕ, ਝੋਨਾ ਅਤੇ ਗੰਨੇ ਦੀ ਜਿਹੜੀ ਫਸਲ ਹੋ ਰਹੀ ਆ, ਜਿਹੜੀ ਕਿ ਬਹੁਤ ਵਧੀਆ, ਕਿਉਂਕਿ ਇਲਾਕਾ ਜਿਹੜਾ ਹੈਵੀ, ਜਿਹੜੀ ਸੋਇਲ ਜਿਹੜੀ ਹੈ ਬਹੁਤ ਵਧੀਆ ਵਾ। ਤੋ ਜੇਕਰ ਆਪਾਂ ਦੇਖੀਏ ਤਾਂ ਝਾੜ ਵੀ ਝਾੜ ਵੀ ਇਹਦੇ ਬਹੁਤ ਵਧੀਆ ਆ ਰਿਹਾ ਵਾ। ਕਣਕ ਚਾਹੇ ਕਣਕ ਲਾ ਲਈਏ, ਚਾਹੇ ਗੰਨਾ ਲੈ ਲਈਏ, ਚਾਹੇ ਉਹ ਝੋਨਾ ਲੈ ਲਈਏ। ਬਟ ਇਹਦੇ ਵਿੱਚ ਹੁੰਦਾ ਕਿ ਕਈ ਵਾਰੀ ਬਰਸਾਤ ਪੈ ਜਾਂਦੀ ਆ, ਜਿੱਦਾਂ ਹੁਣ ਇਸ ਵਾਰੀ ਬਰਸਾਤ ਨਹੀਂ ਪਈ ਅਤੇ ਜਿਹੜੀਆਂ ਕਣਕ ਜਿਹੜੀ ਸਾਡੀ ਬਿਲਕੁਲ ਠੀਕ ਆ। ਕਈ ਵਾਰੀ ਜਦੋਂ ਬਰਸਾਤ ਜ਼ਿਆਦਾ ਪੈ ਜਾਂਦੀ ਹੈ ਤਾਂ ਫਿਰ ਕਣਕ ਜਿਹੜੀ ਆ ਉਹ ਪ੍ਰਭਾਵਿਤ ਹੁੰਦੀ ਹੈ, ਜ਼ਰੂਰ ਹੁੰਦੀ ਆ। ਸੋ ਇੱਥੇ ਜਿਹੜਾ ਵਾ ਮੁੱਖ ਤੌਰ ਦੇ ਉੱਤੇ ਜਿਹੜੀ ਹੈ ਚਾਰੇ ਦੇ ਤੌਰ 'ਤੇ ਬਰਸੀਮ ਲਾ ਲੈਂਦੇ ਲੋਕੀ, ਉਹਦੇ ਨਾਲ ਨਾਲ ਗੰਨਾ, ਕਣਕ ਅਤੇ ਗੰਨਾ ਜਿਹੜਾ ਹੀ ਆ ਝੋਨਾ ਜਿਹੜਾ ਉਹ ਲੈ ਲੈਂਦੇ।
ਤੇ ਇੱਥੇ ਸਰ ਜਿਹੜੀ ਅ, ਪਾਣੀ ਦੀ ਵਰਤੋਂ ਆ ਜਦੋਂ ਨਾ ਕੀਤੀ ਜਾਵੇ ਜਾਂ ਦੁਰਵਰਤੋਂ ਨਾ ਕੀਤੀ ਜਾਵੇ ਇਹਦੀ, ਉਸ ਵਾਸਤੇ ਇਹ ਕੀ ਇਹਦਾ ਉਪਰਾਲਾ ਹੋਣਾ ਚਾਹੀਦਾ ਹੈ?
ਤੇ ਪਾਣੀ ਖਤਮ ਹੋ ਜਾਵੇ ਤਾਂ ਠੀਕ ਹੈ।
ਨਹੀਂ, ਉਹਦੇ ਵਿੱਚ ਇਹੀ ਹੈ ਕਿ ਫਾਰਮਰ ਨੂੰ ਜਦੋਂ ਲੋੜ ਹੈ, ਠੀਕ ਹੈ, ਜਦੋਂ ਲੋੜ ਹੈਗੀ ਉਦੋਂ ਤੁਸੀਂ ਉਦੋਂ ਤੋਂ ਵਰਤ ਲਏ ਵਰਤ ਲਵੇ, ਬਾਕੀ ਤਾਂ ਉਹਨੂੰ ਜਿਹੜਾ ਵਾਲਵ ਲਾ ਕੇ ਉਹਨੂੰ ਬੰਦ ਕਰ ਦੇਵੇ। ਜਿਹੜਾ ਟਿਊਬਵੈੱਲ ਲਾਇਆ ਵਾ, ਜਿਹੜਾ ਉਹਨੂੰ ਵਾ- ਪੰਪ ਲਾਇਆ ਦਾ ਵਾ ਜਾਂ ਉਹਦੀ ਪਾਈਪ ਆ, ਉਹ 'ਤੇ ਵਾਲਵ ਲਾ ਕੇ ਕਰ ਦੇਵੇ। ਹੁਣ ਇੱਥੇ ਬ- ਪਨੋਰੀ ਭੈਂਸਾਂ ਇੱਕ ਮੱਖਣ ਸਿੰਘ ਦੇ ਘਰ ਲੱਗਾ ਦਾ ਵਾ, ਉਹ ਉਹਨਾਂ ਨੇ ਉਹ ਤੋਂ ਵਾਲਵ ਲਾਇਆ ਵਾ, ਉਹਨਾਂ ਕੱਢ ਲਈ ਜੋ ਉਹਨਾਂ ਕੋਲ ਉਹਨਾਂ ਨੇ ਪਾਈਪ ਰੱਖੀ ਜਿੰਨੀ ਕੁ ਉਹਨਾਂ ਨੂੰ ਲੋੜ ਹੈਗੀ ਹੈ।
ਕਹਿ ਸਕਦੇ
ਪਾਣੀ ਹੈ ਤਾਂ ਥੱਲੇ ਹੀ ਹੈ ਨਾ, ਜ਼ਮੀਨ 'ਚ ਹੀ ਆ। ਜਿੰਨਾ ਪਾਣੀ ਆਪਾਂ ਬਾਹਰ ਕੱਢ ਕੇ ਉਹਨੂੰ ਵਰਤਾਂਗੇ, ਉਹ ਜਿਹੜਾ ਵਾ ਉਹ ਵੇਸਟ ਹੀ ਨਾ ਜਾਏ, ਵੇਸਟ ਹੀ ਨਹੀਂ ਜਾਣੀ ਚਾਹੀਦੀ ਪਾਣੀ।
ਇਹਨੂੰ ਕੁਦਰਤ ਦਾ ਕਰਿਸ਼ਮਾ ਵੀ ਕਹਿ ਸਕਦੇ ਹਾਂ ਕਿ ਜਿਹੜਾ ਹੋਰ ਮੰਡ ਸਾਰੇ ਬੰਨੇ ਖਾਲੀ, ਇੱਥੇ ਮੰਡ ਬਿਲਕੁਲ ਭਰਿਆ ਵੀ ਹੈਗਾ।
ਬਿਲਕੁਲ, ਇੱਕ ਪ- ਇਹ ਕੁਦਰਤੀ ਫਨੋਮਨਾ ਵਾ, ਜੇ ਆਪਾਂ ਕਹਿ ਦਈਏ ਕਿ ਕੁਦਰਤੀ ਫਨੋਮਨਾ ਵਾ, ਜਿਹੜਾ ਕਿ ਇੱਕ ਅ, ਥੱਲੇ ਜਿਹੜਾ ਪੱਤਨ ਜਿਹੜਾ ਵਾ, ਜਿਹੜਾ ਮੰਡ ਕਿਹਨੂੰ ਆਪਾਂ ਕਹਿ ਦਿੰਦੇ ਆ, ਉਹ ਇੱਕ ਐਕੁਇਫਾਇਰ ਪ੍ਰੈਸ਼ਰ ਜਿਹੜਾ ਵਾ ਉਹਦੇ ਰਾਹੀਂ ਜਿਹੜਾ ਉਹ ਕੰਮ ਕਰਦਾ।